ਹੈਲੋ ਗਾਇਜ਼, ਗੁੱਡ ਮਾਰਨਿੰਗ। ਸਵਾਗਤ ਹੈ ਜੀ ਤੁਹਾਡਾ ਸਾਡੇ ਆਪਣੇ ਵਲੌਗ 'ਚ। ਤੇ ਗਾਇਜ਼, I hope ਤੁਸੀਂ ਸਾਰੇ ਜਣ ਠੀਕ ਹੋਵੋਗੇ ਤੇ ਗਾਇਜ਼ ਅਸੀਂ ਵੀ ਠੀਕ ਆ। ਤੇ ਗਾਇਜ਼ ਬਸ ਅੱਜ ਇੱਦਾਂ ਆ ਕਿ ਕੀ ਕੀ ਲੈ ਆਏ ਆ?
ਆ ਲੈ ਮੁੰਡਿਆ ਆਪਣਾ ਸਵੈਟਰ ਤੇ ਪਜਾਮਾ। ਆ ਸਵੈਟਰ ਅੱਧੀ ਬਾਂਹ ਦਾ ਪਾ ਕੇ ਜਾਈ, ਠੰਡ ਬਹੁਤ ਆ ਬਾਹਰ ਅੱਜ।
ਅੱਛਾ, ਸਵੈਟਰ ਲੈ ਆਂਦਾ। ਚਲੋ ਠੀਕ ਆ। ਲੋ ਮੰਮੀ ਵੀ ਸਵੈਟਰ ਸੁਟਰ ਦੇ ਗਏ, ਕਹਿੰਦੇ ਸਵੈਟਰ ਸੁਟਰ ਪਾ ਲਾ, ਠੰਡ ਬਹੁਤ ਆ। ਠੰਡ ਤਾਂ ਮੈਂ ਕਿਹਾ ਇੰਨੀ ਗਾਇਜ਼ ਹੈ ਨਹੀਂ ਵੈਸੇ ਅੱਜ, ਧੁੰਦ ਧੁੰਦ ਪੈ ਕਰਕੇ ਠੰਡ ਹੁੰਦੀ ਜ਼ਿਆਦਾ, ਅੱਜ ਵੈਸੇ ਇੰਨੀ ਠੰਡ ਨਹੀਂ ਆ। ਤੇ ਮੰਮੀ ਵੀ ਲੱਗੇ ਹੋਏ ਆ ਕਿਚਨ ਦੇ ਵਿੱਚ, ਆਓ ਦੇਖਦੇ ਆ। ਹਾਂਜੀ ਮੰਮੀ, ਕੀ ਹੋ ਰਿਹਾ?
ਆਲੂ ਤੇ ਮਟਰ ਦੀ ਸਬਜ਼ੀ ਬਣਾਈ ਆ,
ਹੂੰ
ਨਾਲ ਬਣਾਈ ਆ ਮੱਕੀ ਦੀ ਰੋਟੀ।
ਅੱਛਾ, ਅੱਜ ਦਾ ਮੈਨੂ ਇਹ ਹੈ। ਹਾਂ,
ਕੀ ਕਰੀਏ ਭਰਾ, ਜੋ ਸੀਗਾ ਘਰ ਦੇ ਵਿੱਚ ਤਾਂ ਬਣਾ ਦਿੱਤਾ।
ਮੈਂ ਆਪਣੇ YouTube ਦੇ ਮੈਂਬਰਾਂ ਨੂੰ ਕਿਹਾ ਕੱਲ ਦੀ ਸਟੋਰੀ ਕਿੱਦਾਂ ਲੱਗੀ, ਉਹ ਸਾਨੂੰ ਦੱਸਣੀ ਆ ਤੁਸੀਂ।
ਮੈਨੂ ਦੱਸਣਗੇ, ਮੈਂਬਰ ਆਪਣਾ ਪਰਿਵਾਰ ਆ,
ਹਾਂਜੀ,
ਕਿਉਂ ਨਹੀਂ ਦੱਸਣਗੇ?
ਕੱਲ ਅਸੀਂ ਗਾਇਸ ਬੜੀ ਮਿਹਨਤ ਲਾ ਕੇ ਬਣਾਈ ਸੀ ਵੀਡੀਓ।
ਦੱਸਣਗੇ, ਕਿਉਂ ਨਹੀਂ ਦੱਸਣਗੇ ਉਹ।
ਹੂੰ
ਹੁਣ ਮੈਂ ਤੈਨੂੰ ਲਿਆ ਦੇਵਾਂ ਅੰਦਰੋਂ ਪਾਉਣ ਵਾਸਤੇ ਸਵੈਟਰ।
ਹੂੰ ਲਿਆ ਦੋ ਯਾਰ, ਠੰਡ ਤਾਂ ਹੈ ਨਹੀਂ ਅੱਜ ਇੰਨੀ ਵੈਸੇ।
ਥੋੜੇ ਜਿਹੇ ਕੰਮ ਨਾ ਆਪਣੇ ਆਪ ਵੀ ਕਰ ਲਿਆ ਕਰ। ਆ ਦੇਖ ਡਬਲ ਸ਼ੇਡ ਲਾ ਕੇ ਦੇਖ ਤਾਂ ਲਿਪਸਟਿਕ ਦਾ ਕਿੱਡਾ ਸੋਹਣਾ ਲੱਗਦਾ।
ਚੱਲ ਹੋ ਜਾ ਰੈਡੀ,
ਉਦਾਂ ਕਹਿੰਦੀ ਲੇਟ ਹੋਣ ਡਈ ਆ, ਹੁਣ ਤੂੰ ਲਾਈਨਰ ਲਾਈ ਜਾਣ ਡਈ ਆ।
ਚਲੋ ਚਲੋ, ਨੌ ਵੱਜ ਗਏ ਪੂਰੇ, ਚਲੋ।
ਲਾ ਲਾ ਹੁਣ, ਲਾ ਲਾ, ਕੋਈ ਗੱਲ ਨਹੀਂ।
ਚੱਲ ਚਲੀਏ। ਨਾ ਨਾ, ਸਾਰਾ ਟੱਬਰ ਹੀ ਪੈ ਗਿਆ ਜੀ।
ਹੈਂ, ਉਹ ਗੱਚਕ ਲਿਆ ਦੇ ਮੈਨੂੰ, ਇਹਨੂੰ ਪਾ ਲੈ। ਇੱਕ ਤਾਂ ਪਿੰਕ ਨਵੀਂ ਲਿਆ ਕੇ ਦਿੱਤੀ ਸੀ ਲਿਪਸਟਿਕ।
ਆ ਪੰਜ ਸੌ ਡਿੱਗਿਆ ਥੱਲੇ, ਆ ਪੰਜ ਸੌ ਥੱਲੇ ਡਿੱਗਿਆ, ਪੰਜ ਸੌ ਰੁਪਏ ਡਿੱਗਿਆ ਥੱਲੇ।
ਕਿਹੜੀ ਨਵੀਂ ਲਿਪਸਟਿਕ? ਪਿੰਕ ਕਲਰ ਆਹੀ ਹੋਣੀ ਆ।
ਕੈਸਾ ਲੱਗਾ ਮੇਰਾ ਮਜ਼ਾਕ? ਹੈਂ?
ਚੱਲ ਚੱਲ, ਮਜ਼ਾਕ ਨਾ ਕਰੀ ਜਾ ਸਾਡੇ ਨਾਲ। ਆਹ ਵਾਹ ਕਿੰਨਾ ਸੋਹਣਾ ਸ਼ੇਡ ਆ, ਉਹ ਵੀ ਲਾ ਲੇਂਗੀ ਮੈਂ, ਬਹੁਤ ਬੈਸਟ ਸ਼ੇਡ ਆ।
ਗੱਚਕ ਲਿਆਓ, ਗੱਚਕ ਲਿਆ।
ਹੈ, ਮੈਂ ਡੱਬਾ ਲਿਆ ਦਿੰਦਾ ਪੂਰਾ ਗੱਚਕ ਦਾ ਲਿਆ ਦਾ, ਆਰਡਰ ਦਿੰਦੀ ਰਹਿੰਦੀ ਆ ਮੈਨੂੰ।
ਆ ਆ ਆ
ਚੱਲ ਚਲੀਏ, ਸ਼ੂਟ ਤੇ ਜਾਣਾ, ਕੰਮ ਤੇ ਜਾਣਾ, ਚੱਲ।
ਆਲਾ ਫੜ ਗੱਚਕ ਦਾ ਡੱਬਾ, ਜਿੰਨੀ ਦਿਲ ਕ ਜਾਂ ਮੇਰੇ ਕੋਲ ਨਾ ਇਦਾਂ ਦੇ ਨਾ ਆਹ ਕੰਮ ਨਾ ਕਰਾਇਆ ਕਰ, ਆਪਣੇ ਕੰਮ ਛੋਟੇ ਮੋਟੇ ਆਪ ਵੀ ਕਰ ਲਿਆ ਕਰੋ।
ਓ ਯਾਰ, ਫੋਇਲ ਪੇਪਰ ਚ ਪਾ ਪਾ ਦੋ ਥੋੜੀ ਜਿਹੀ।
ਧੋਨੇ
ਆ ਕਿੰਨੀ ਕੁ ਗੱਚਕ ਪੈਕ ਕਰਾਂ ਤੇਰੇ ਵਾਸਤੇ, ਦੇਖ ਲੈ, ਮੈਨੂੰ ਦੱਸ ਦੇ, ਮੈਨੂੰ
ਕਿਹੜੀ ਆ ਯਾਰ? ਮੈਂ ਵੀ ਖਾਣੀ ਸੀ, ਮੈਂ ਆ ਕੇ ਖਾਊਂਗਾ।
ਦੱਸ ਕਿੰਨੇ ਕੁ ਪੈਕ ਕਰਾਂ?
ਇਹ ਕਿਹੜੀ ਤਿਲ ਵਾਲੀ ਆ?
ਬਸ ਬਸ, ਬਹੁਤ ਬਹੁਤ।
ਤੇਲ ਵਾਲੀ ਗੱਚਕ ਆ, ਲੋਹੜੀ ਤੇ ਹੀ ਲਿਆਂਦੇ ਆ ਸਾਰਾ ਕੁਛ ਇਹ ਚੀਜ਼ਾਂ।
ਬੜੇਲਾ ਬਣਾਓ ਯਾਰ।
ਬਣਾਉਂਗੀ ਕੱਲ ਨੂੰ। ਆ ਲੈ ਫੜ, ਪਾਤੀ ਆ ਮਨੂੰ, ਇੱਥੇ ਰੱਖ ਦਿੱਤੀ ਮੈਂ।
ਚੱਲ ਹੋ ਜਾ ਰੈਡੀ। ਇਹਦਾ ਤਾਂ ਮੇਕਅਪ ਹੀ ਨਹੀਂ ਮੁੱਕਦੇ ਜਨਾਨੀਆਂ ਦੇ ਤਾਂ।
ਥੱਕ ਗਈ ਮੈਂ ਬਹੁਤ ਜ਼ਿਆਦਾ ਇੰਨਾ,
ਚਲੋ ਚਲੋ, ਗਲਵਸ ਪਾ ਲਾਂ।
ਇਹਦੀਆਂ ਸੈਟਿੰਗਾਂ ਹੀ ਨਹੀਂ ਮੁੱਕਦੀਆਂ।
ਠੰਡ ਬਹੁਤ ਆ, ਠੰਡ ਤੋਂ ਬਚਣਾ ਪੈਂਦਾ।
ਠੰਡ ਹੈ ਨਹੀਂ ਅੱਜ, ਆਪਾਂ ਵੀ ਆ ਜੈਕਟ ਹੀ ਪਾਈ ਕੱਲੀ ਬਸ।
ਇਹਨਾਂ ਦੇ ਛੋਟੇ ਛੋਟੇ ਕੰਮ ਨਹੀਂ ਮੁੱਕਣ ਡੇ। ਉਧਰ ਮੇਰਾ ਤਵਾ ਸੜਨ ਡਿਆ, ਰੋਟੀ ਬਣਾ ਰਹੀ ਆ।
ਬੰਦਾ ਨੇ ਖੱਬੇ 'ਚ ਪਾ ਲਿਆ, ਖੱਬਾ ਉਹਨੇ ਸੱਜੇ 'ਚ ਪਾ ਲਿਆ।
ਏਦਾਂ ਕਦ ਕੀਤਾ?
ਕੀ ਪਤਾ ਨੀ ਕਿਉਂ ਕੀਤਾ।
ਜਾ ਹੁਣ ਤੈਨੂੰ।
ਉਹ ਕੰਮ ਕੁਮ ਕਰਕੇ ਵਿਹਲੇ ਹੋ ਕੇ ਆਪਾਂ ਜਾ ਰਹੇ ਹੁਣ ਘਰ ਨੂੰ। ਆਹ ਮੁੰਡਾ ਪਿੱਛੇ ਬੈਠਾ, ਇਹਨੂੰ ਵੀ ਘਰ ਛੱਡਣਾ ਹੈ। ਲੋ ਦੋਸਤੋ ਭਾਈ, ਕੈਸੇ ਹੋ? ਆ ਚੱਲੀਏ ਆਪਾਂ ਘਰ ਨੂੰ, ਵਿਹਲੇ ਹੋ ਗਏ ਆ, ਕਰਤਾਰਪੁਰ ਗਏ ਸੀਗੇ, ਆ ਗਏ, ਫਿਰ ਆਪਾਂ ਚੱਲ ਜਾਣਾ ਆਪਾਂ ਘਰ ਨੂੰ। ਮਿਲਦੇ ਤੁਹਾਨੂੰ ਬਾਅਦ 'ਚ। ਹਾਂਜੀ ਮਿੱਤਰੋ, ਅੱਜ ਮੈਂ ਤੁਹਾਨੂੰ ਇੱਕ ਗੱਲ ਸ਼ੇਅਰ ਕਰਨਾ ਚਾਹੁੰਦਾ ਹਾਂ। ਦੇਖੋ, ਜਿੱਦਾਂ ਕਿ ਆਪਾਂ ਵੀਡੀਓ ਡੇਲੀ ਬਣਾਈ ਦੀ ਆ, ਬਲੌਗ ਬਣਾਈਦੇ ਆ, ਸਟੋਰੀਆਂ ਬਣਾਈ ਦੀਆਂ, ਸ਼ਾਰਟਸ ਬਣਾਈਦੇ ਆ, ਲੋਕਾਂ ਦਾ ਐਂਟਰਟੇਨਮੈਂਟ ਕਰੀਦਾ ਆ। ਅੱਜ ਨਾ ਮੈਨੂੰ ਆਪਣੇ ਨਾ ਡੈਡੀ ਦੀ ਬਹੁਤ ਯਾਦ ਆਉਣ ਡਈ ਆ ਗਾਈਸ। ਮੈਂ ਕਿਹਾ ਤੁਹਾਨੂੰ ਮੈਂ ਦੱਸਿਆ ਹੋਇਆ ਪਹਿਲੇ ਵਲੌਗ ਦੇ ਵਿੱਚ ਜਿਹੜਾ ਮੈਂ ਬਣਾਇਆ ਸੀ ਸਭ ਤੋਂ ਪਹਿਲਾਂ ਕਿ ਮੇਰੇ ਡੈਡੀ ਦੀ ਡੈਥ ਹੋ ਚੁੱਕੀ ਸੀ। ਅਤੇ ਬਸ ਹਰ ਰੋਜ਼ ਮਿੱਤਰੋ ਉਹਨਾਂ ਦੀ ਬਹੁਤ ਯਾਦ ਆਉਂਦੀ ਮੈਨੂੰ। ਅੱਜ ਤਾਂ ਕੁਛ ਜ਼ਿਆਦਾ ਹੀ ਯਾਦ ਆਉਣ ਡਈ ਸੀ ਉਹਨਾਂ ਦੀ। ਡੈਡੀ ਹੈ ਨਹੀਂ ਇਸ ਦੁਨੀਆ 'ਤੇ। ਮੈਂ ਵੀ ਤੁਹਾਨੂੰ ਸਭ ਨੂੰ, ਜਿੰਨੇ ਮੇਰੇ ਯੂਟਿਊਬ ਦੇ ਮੈਂਬਰ ਆ, ਸਭ ਨੂੰ ਇਹੀ ਕਹਿਣਾ ਚਾਹੂੰਗਾ ਮੈਂ, ਆਪਣੇ ਮਾਂ ਬਾਪ ਦੀ ਇੱਜ਼ਤ ਕਰਿਆ ਕਰੋ। ਇਹੀ ਦੇਖੋ ਮਿੱਤਰੋ, ਇੱਕ ਦੁਨੀਆ 'ਤੇ ਇੱਦਾਂ ਦੀ ਚੀਜ਼ ਆ ਕਦੀ ਲੱਭਦੀ ਨਹੀਂ ਆ। ਪੈਸਾ ਵੀ ਲੱਭ ਜਾਂਦਾ ਆ, ਪਿਆਰ ਵੀ ਲੱਭ ਜਾਂਦਾ, ਲੇਕਿਨ ਇਹੀ ਇੱਦਾਂ ਦੀ ਚੀਜ਼ ਆ ਕਦੀ ਨਹੀਂ ਲੱਭਦੀ ਦੁਨੀਆ 'ਤੇ। ਬਸ ਆਪਣੇ ਮਾਂ ਬਾਪ ਨੂੰ ਪਿਆਰ ਕਰਿਆ ਕਰੋ, ਉਹਨਾਂ ਦੀ ਇੱਜ਼ਤ ਕਰਿਆ ਕਰੋ, ਉਹਨਾਂ ਦਾ ਕਹਿਣਾ ਮੰਨਿਆ ਕਰੋ, ਬਸ ਉਹਨਾਂ ਦੇ ਕਹਿਣੇ 'ਚ ਰਿਹਾ ਕਰੋ। ਮੈਂ ਤਾਂ ਇਹੀ ਤੁਹਾਨੂੰ ਮਿੱਤਰੋ ਕਹਿਣਾ ਚਾਹੂੰਗਾ। ਅੱਜ ਮੈਂ ਮਿੱਤਰੋ ਸੋਚ ਰਿਹਾ, ਜੇ ਮੇਰਾ ਬਾਪੂ ਜਿਉਂਦਾ ਹੁੰਦਾ, ਮੇਰੇ ਮੋਢੇ 'ਤੇ ਹੱਥ ਮਾਰਦਾ ਕਿ ਕਰ ਪੁੱਤਰਾ ਜਿਹੜਾ ਮਰਜ਼ੀ ਕੰਮ, ਮੈਂ ਤੇਰੇ ਨਾਲ ਹਾਂ। ਲੇਕਿਨ ਡੈਡੀ ਮੇਰਾ ਹੈ ਨਹੀਂ ਆ। ਮੈਨੂੰ ਬਾਪੂ ਦੀ ਕਮੀ ਹਰ ਥਾਂ ਮਹਿਸੂਸ ਹੁੰਦੀ ਮਿੱਤਰੋ, ਹਰ ਥਾਂ।
ਮਨੂੰ, ਕੀ ਗੱਲ ਆ, ਤੂੰ ਸਾਈਡ ਬੈਠਾ ਇੰਨਾ?
ਉਹ ਕੁਛ ਨਹੀਂ, ਬਸ ਵੈਸੇ ਹੀ ਪਾਪਾ ਦੀ ਯਾਦ ਆਉਂਦੀ ਪਈ ਸੀ ਅੱਜ।
ਪਾਪਾ ਦੀ ਯਾਦ ਤੈਨੂੰ ਆਂਦੀ ਹੈ ਨਾ, ਤੇ ਮੈਨੂੰ ਵੀ ਬਹੁਤ ਜ਼ਿਆਦਾ ਆਂਦੀ ਆ।
ਹਮ, ਮੈਂ ਆਪਣੇ YouTube ਦੇ ਮੈਂਬਰਾਂ ਨੂੰ ਦੱਸਿਆ ਕਿ ਦੇਖੋ, ਤੁਸੀਂ ਆਪਣੇ ਮਾਂ ਬਾਪ ਦੀ ਇੱਜ਼ਤ ਕਰੋ, ਮਾਂ ਬਾਪ ਦੀ ਇੱਜ਼ਤ ਕਰੋਗੇ ਤਾਂ ਆਟੋਮੈਟਿਕਲੀ ਤੁਹਾਡੀ ਇੱਜ਼ਤ ਹੋਊਗੀ। ਇਹੀ ਇੱਦਾਂ ਦੀ ਚੀਜ਼ ਆ ਕੋਈ ਦੁਨੀਆ 'ਤੇ ਕਿਸੇ ਨੂੰ ਲੱਭਦੀ ਨਹੀਂ ਕਦੀ ਵੀ।
ਨਹੀਂ ਮਨੂ, ਸਾਰੇ ਕਹਿੰਦੇ ਸੀ, ਕਹਿੰਦੇ ਆ ਦਮਨ, ਇਹ ਤਾਂ ਕਹਿੰਦੇ ਇੱਕ ਸਰਵਣ ਪੁੱਤਰ ਆ, ਬਹੁਤ ਸੇਵਾ ਕੀਤੀ ਪਾ ਮਾਂ ਪਿਓ ਦੀ, ਤੂੰ ਪਿਓ ਦੀ ਬਹੁਤ ਸੇਵਾ ਕੀਤੀ ਤੂੰ, ਮਾਂ ਦੀ ਵੀ ਕਰਦਾ ਪਿਆ ਆ, ਪਿਓ ਦੀ ਵੀ।
ਹੁਣ ਤੁਸੀਂ ਸਾਡਾ ਫੋਨ ਨਹੀਂ ਚੱਕ ਪਾਇਆ, ਤੁਸੀਂ ਫੋਨ ਕਰ ਰਹੇ ਸੀ ਮੈਨੂੰ।
ਮੈਂ ਬਹੁਤ ਤੈਨੂੰ ਫੋਨ ਕੀਤੇ ਅੱਜ, ਮੈਂ ਕਿਹਾ ਚਲਾ ਵਿਚਾਰਾ ਪਤਾ ਨਹੀਂ ਕੀ ਗੱਲ ਆ ਵੀ ਫੋਨ ਨਹੀਂ ਚੱਕਦਾ ਪਿਆ, ਜ਼ਰੂਰ ਕੋਈ ਗੱਲ ਹੈਗੀ ਆ, ਨਹੀਂ ਤਾਂ ਮੇਰੀ ਤੇ ਅੱਧੀ ਮਿਸ ਕਾਲ ਤੇ ਫੋਨ ਚੱਕ ਲੈਂਦਾ ਆ।
ਹਮ, ਬਸ ਏਦਾਂ ਹੀ, ਬਸ ਯਾਦ ਆਉਣ ਡਈ ਸੀ।
ਹਾਂਜੀ, ਕੀ ਕੀਤਾ ਅੱਜ ਸਾਰਾ ਦਿਨ ਫਿਰ?
ਕੁਛ ਨਹੀਂ ਮਾਇਰਾ, ਕਰਨਾ ਕੀ, ਬਸ ਅੱਜ ਤਾਂ ਬਾਪੂ ਦੀ ਯਾਦ ਹੀ ਆਉਂਦੀ ਰਹੀ ਸਾਰੀ ਦਿਹਾੜੀ। ਮੈਂ ਤਾਂ ਇਹੀ ਦੱਸਦਾ ਪਿਆ ਸੀ ਮੈਂਬਰਾਂ ਨੂੰ ਆਪਣੇ, ਤੁਸੀਂ ਇੱਜ਼ਤ ਕਰਿਆ ਕਰੋ ਮਾਂ ਬਾਪ ਦੀ।
ਅੱਛਾ। ਹੂੰ ਹੂੰ।
ਇਹੀ ਚੀਜ਼ ਇੱਕ ਇੱਦਾਂ ਹੀ ਲੱਭਦੀ ਨਹੀਂ ਬੰਦੇ ਨੂੰ।
ਸਹੀ ਆ।
ਹੂੰ। ਬਸ ਯਾਰ ਮਹਾਰਾਜ, ਇੱਦਾਂ ਹੀ ਰਿਹਾ ਸਾਰੀ ਦਿਹਾੜੀ ਦਾ ਅੱਜ ਫੇਰ। ਕੀ ਕਰ ਸਕਦੇ ਹਾਂ।
ਚਲੋ ਕੋ ਚਲੋ ਕੋਈ ਨਹੀਂ, ਤੁਸੀਂ ਟੈਨਸ਼ਨ ਨਾ ਲਓ, ਮੈਂ ਤੁਹਾਡੇ ਨਾਲ।
ਆ ਯਾਰ, ਹੋਰ ਯਾਰ ਕੀ ਕਰਦੇ।
ਚਾਹ ਪੀਓ ਤੁਸੀਂ।
ਚਾਹ ਤਾਂ ਪੀ ਰਹੇ ਹਾਂ।
ਮਸਾਲੇ ਵਾਲੀ ਚਾਹ ਪੀਓ।
ਮਸਾਲੇ ਵਾਲੀ ਪੀ ਰਹੇ, ਕੋਈ ਗੱਲ ਨਹੀਂ।